ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਸ਼ਾਮ ਦੀ ਅਪਡੇਟ, ਸਾਢੇ ਛੇ ਦਾ ਟਾਈਮ ਹੈ ਕਿ ਜਿਹੜਾ ਪਾਣੀ ਦੱਸਿਆ ਗਿਆ ਹੈ, ਪਾਣੀ ਕਿਤੇ ਨਾ ਕਿਤੇ ਹੁਣ ਇਸ ਟਾਈਮ ਪਹੁੰਚ ਪਿਆ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਵਧਣਾ ਸ਼ੁਰੂ ਹੈ। ਤੇ ਤਰੀਕ ਜਿਹੜੀ ਹੈ ਤੇਈ, ਆਪਾਂ ਤੇਈ ਤਰੀਕ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਦੋਸਤੋ, ਕਿਉਂਕਿ ਕਲਾਲੀ ਜਿਹੜੀ ਏ ਉਹ ਕਿਤੇ ਨਾ ਕਿਤੇ ਹੁਣ ਆਣੀ ਸ਼ੁਰੂ ਹੋ ਗਈ ਹੈ, ਜਿਹੜੀ ਝੱਗ ਵੀ ਏ, ਕਿਉਂਕਿ ਪਾਣੀ ਜਦੋਂ ਵੱਧਦਾ ਹੈ ਤੇ ਪਿਓਰ ਉਵੇਂ ਹੀ ਪਤਾ ਲੱਗ ਜਾਂਦਾ ਵੀ ਠੀਕ ਹੈ ਵੀ ਪਾਣੀ ਵੱਧ ਰਿਹਾ ਹੈ। ਕਿਉਂਕਿ ਮੈਂ ਸਾਢੇ ਤਿੰਨ ਚਾਰ ਵਜੇ ਮੈਂ ਇੱਥੇ ਹੀ ਸੀਗਾ, ਉਦੋਂ ਖਾਸ ਗੱਲਬਾਤ ਹੈ ਨਹੀਂ ਪਾਣੀ ਦੀ, ਤੇ ਪਰ ਹੁਣ ਵੇਖਣ ਨੂੰ ਲੱਗਦਾ ਹੈ ਵੀ ਪਾਣੀ ਵੱਧ ਰਿਹਾ। ਤੁਸੀਂ ਖੁਦ ਵੇਖ ਸਕਦੇ ਹੋ। ਤੇ ਦੋਸਤੋ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ, ਕਿ ਸਾਰੇ ਵੀਰਾਂ ਨੂੰ ਪਤਾ ਲੱਗ ਜਾਵੇ, ਕਿਉਂਕਿ ਮੈਂ ਤੁਹਾਨੂੰ ਅਪਡੇਟ ਦੇ ਰਿਹਾ ਸਾਢੇ ਛੇ ਵਜੇ ਦੀ। ਦੇਖ ਸਕਦੇ ਹੋ
ਤੂੰ ਬੋਲਿਆ ਕਰ ਮਾਮਾ।
ਜਗਤ ਜਿਹੜਾ ਛੱਡਿਆ ਪਾਣੀ,
ਪਾਣੀ ਹੁਣ ਸ਼ੱਕ ਪੈਂਦਾ, ਜਿੱਦਾਂ ਮਤਲਬ ਗੰਦ ਪੈ ਲਾਉਣ ਲੱਗ ਪਿਆ, ਕਲਾਲੀ ਤੇ ਸਵੇਰੇ ਸਾਫ਼ ਸੀ ਬਿਲਕੁਲ।
ਪਾਣੀ ਆਉਣ ਲੱਗ ਪਈ। ਆਹ ਝੱਗ ਦੇਖ ਸਕਦੇ ਹੋ ਤੁਸੀਂ ਆਹ ਵੀਡੀਓ ਦੇ ਵਿੱਚ, ਪਾਣੀ ਦੇ ਵਿੱਚ ਵਾਧਾ ਲਗਾਤਾਰ ਹੁਣ ਹੋ ਰਿਹਾ ਹੈ।
ਹੁਣ ਝੱਗ ਵੀ ਆਉਣ ਲੱਗ ਪਈ, ਪਾਣੀ 'ਚ ਵਾਧਾ ਵੀ ਹੋਇਆ।
ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਅੱਗੇ ਜ਼ਰੂਰ ਕਰਿਆ ਕਰੋ ਕਿ ਸਾਰੇ ਭਰਾਵਾਂ ਤੱਕ ਅਪਡੇਟ ਪਹੁੰਚੇ। ਤੁਸੀਂ ਚੈੱਕ ਕਰੋ, ਤੇਈ ਤਰੀਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ, ਕਿਉਂਕਿ ਸਵੇਰ ਦੀਆਂ ਜਿਹੜੀਆਂ ਨੇ ਅਪਡੇਟਾਂ ਅਸੀਂ ਵੀ ਸੁਣੀ ਜਾ ਰਹੇ ਸੀ ਕਿ ਵੀ ਪਾਣੀ ਵਧ ਰਿਹਾ। ਪਾਣੀ ਵਧਿਆ ਜ਼ਰੂਰ ਹੈ, ਥੋੜ੍ਹਾ ਬਹੁਤਾ ਵਧਿਆ, ਪਰ ਇਸ ਟਾਈਮ ਤੇ ਆ ਤੇ ਜਿਹੜਾ ਆਵਦਾ ਰੂਪ ਇਹਨੇ ਵਿਖਾ ਦਿੱਤਾ ਸਤਲੁਜ ਦਰਿਆ ਨੇ। ਚੈੱਕ ਕਰੋ, ਬਿਲਕੁਲ ਪਾਣੀ ਵਧਣਾ ਸ਼ੁਰੂ ਹੋ ਚੁੱਕਾ ਹੈ।
ਉਬਾਲੇ ਵੇਖ ਕਿੱਦਾਂ ਪੈ ਰਹੇ।
ਉਬਾਲਾ ਵੇਖੋ ਕਿੱਦਾਂ ਮਾਰਦਾ ਪਾਣੀ। ਤੇ ਚਲਦੀ ਚਲਦੀ ਵੀਡੀਓ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚਾਓ। ਸਾਢੇ ਛੇ ਵਜੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ।